ਨੀਤੀ ਚਾਉਂਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਅਜਿਹੀ ਚੀਜ਼ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਸਿਰ ਮੱਥੇ ਕੋ ਦੁੱਲਿਆ ਕਿ ਸੰਗਤਾਂ ਦਾ ਹੁਕਮ ਹੈ ਪਰਵਾਣ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਇਕੱਲਾ ਹੁੰਦਾ ਭਾਵੇਂ ਸਾਰੀ ਉਮਰ ਜੇਲ੍ਹ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇੱਕ ਕਰਕੇ ਭਾਈ ਸਾਹਿਬ ਨੇ ਡੂਸ ਸਾਹਿਬ ਤੋਂ ਜਿਹੜੀ ਆਜ਼ਾਦ ਚੋਲਣਾ ਹੋ ਲੜਨਗੇ ਤੇ ਬਾਕੀ ਇਹ ਵਾਪੀ ਸੰਗਤਾਂ ਨੂੰ ਮੇਰੀ ਅਪੀਲ ਹੈ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਤੇ ਨੌਜਵਾਨੀ ਨਸ਼ੇ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਹੈ ਦੁਬਾਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੂੰ ਜਾਨੇ ਬਚਾਇਆ ਜਾ ਸਕੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਉਹ ਬਾਈ ਜੀ ਖਾਲਸਾ ਸਾਹਿਬ ਅੱਜ ਤਾਂ ਸ਼ਰਤ ਤੋੜਨ ਲਈ ਬਾਕੀ ਸਭ ਜਿਹੜੇ ਹੈਗੇ ਨੇ ਉਹ ਵੀ ਸ਼ੋਰ ਨਹੀਂ ਕਰ ਸਕਿਆ। ਬੱਲੇ ਬਾਈ ਸਾਹਿਬ ਜੀ